ਨੇ ਪਿਤਾ ਦੀ ਬਲੀ ਦੇ ਕੇ ਰੁੜਦਾ ਦੇਸ਼ ਦਾ ਧਰਮ ਬਚਾ ਲਿਆ ਏ। ਪੁੱਤਰ ਵਾਰਨੇ ਦੀ ਤਰਤੀਬ ਵੇਖੋ, ਦੋਵਾਂ ਦੋਵਾਂ ਦਾ ਜੋੜਾ ਬਣਾ ਲਿਆ ਏ। ਦੋ ਨੂੰ ਵਿੱਚ ਚਮਕੌਰ ਦੇ ਵਾਰ ਕੇ ਤੇ ਦੋ ਨੂੰ ਨੀਹਾਂ ਦੇ ਵਿੱਚ ਚਿਣਵਾ ਲਿਆ ਏ। ਰੌਸ਼ਨ ਕਰਨ ਲਈ ਦੇਸ਼ ਦੇ ਚਾਰ ਕੋਨੇ ਦੀਵਾ ਆਪਣਾ ਚਮੁਖੀਆ ਬੁਝਾ ਲਿਆ ਏ। ਦੀਵਾ ਆਪਣਾ ਚਮੁਖੀਆ ਬੁਝਾ ਲਿਆ ਏ।
ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਚਾਰ ਪੁੱਤਰ ਬਖਸ਼ੇ ਸਨ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰ ਦਿੱਤਾ, ਜੋੜਾ ਜੋੜਾ ਕਰਕੇ ਉਹ ਵੀ ਵਾਰ ਦਿੱਤਾ।
ਸਾਡੇ ਭਾਗ ਚੰਗੇ ਕੁੱਲ ਦੁਨੀਆ ਤੋਂ, ਅਸੀਂ ਪੁੱਤਰ ਬਾਜਾਂ ਵਾਲੇ ਦੇ। ਸਿਰੋਂ ਪੈਰਾਂ ਤੱਕ ਕਰਜ਼ਾਈ ਅਸੀਂ ਹਾਂ ਸਤਿਗੁਰ ਤਾਜਾਂ ਵਾਲੇ ਦੇ।
ਉਹ ਕਿਤੇ ਬੈਠ ਕੱਲਿਆਂ ਆਪਸ ਨੇ, ਤੁਸੀਂ ਕਰਿਓ ਗੌਰ ਵਿਚਾਰ ਉੱਤੇ। ਪੁੱਤਰਾਂ ਦਾ ਦਾਨੀ ਹੋਰ ਕੋਈ ਨਹੀਂ ਲੱਭਣਾ ਕੁੱਲ ਸੰਸਾਰ ਉਤੇ।
ਸਾਡੇ ਭਾਗ ਚੰਗੇ ਕੁੱਲ ਦੁਨੀਆ ਤੋਂ, ਅਸੀਂ ਪੁੱਤਰ ਬਾਜਾਂ ਵਾਲੇ ਦੇ। ਸਿਰ ਪੈਰਾਂ ਤੱਕ ਕਰਜ਼ਾਈ ਅਸੀਂ ਹਾਂ ਸਤਿਗੁਰ ਤਾਜਾਂ ਵਾਲੇ ਦੇ।
ਉਹ ਕਿਤੇ ਬੈਠ ਕੱਲਿਆਂ ਆਪਸ ਨੇ, ਤੁਸੀਂ ਕਰਿਓ ਗੌਰ ਵਿਚਾਰ ਉੱਤੇ।
ਪੁੱਤਰਾਂ ਦਾ ਦਾਨੀ ਹੋਰ ਕੋਈ ਨਹੀਂ ਲੱਭਣਾ ਕੁੱਲ ਸੰਸਾਰ ਉਤੇ।
ਹੈ ਕਿਸ ਵਿੱਚ ਏਨੀ ਹਿੰਮਤ ਕੇ ਬਾਪੂ ਨੂੰ ਤੋਰੇ ਮਰਨ ਲਈ, ਹਿੰਦੂਆਂ ਦੇ ਦੁੱਖੜੇ ਆਪਣੇ ਤੇ ਦਿੱਲੀ ਵੱਲ ਤੋਰੇ ਜਰਨ ਲਈ।
ਉਹ ਪੜਪਾ ਨਾ ਛੱਡੀ ਗੁਰਨਾਮੇ ਨੇ, ਬਲਹਾਰ ਜਾਈਏ ਅਪਕਾਰੀ ਉਤੇ। ਪੁੱਤਰਾਂ ਦਾ ਦਾਨੀ ਹੋਰ ਕੋਈ ਨਹੀਂ ਲੱਭਣਾ ਕੁੱਲ ਸੰਸਾਰ ਉਤੇ।
ਜਦ ਨਾਲ ਪਿਓ ਦੇ ਪੁੱਤਰ ਦਾ ਮੋਢੇ ਨਾਲ ਮੋਢਾ ਕਹਿੰਦਾ ਏ, ਇਹ ਸੱਚ ਹੈ ਕਿ ਉਸ ਬਾਪੂ ਨੂੰ ਚਾ ਚੜਿਆ ਹੀ ਨਾ ਲੈਂਦਾ ਏ।
ਉਹ ਕਿਵੇਂ ਪੁੱਤਰ ਹੱਸ ਹੱਸ ਤੋਰੇ ਸੀ ਦੁਸ਼ਮਣ ਦੀ ਇੱਕ ਵਗਾਰ ਉੱਤੇ। ਪੁੱਤਰਾਂ ਦਾ ਦਾਨੀ ਹੋਰ ਕੋਈ ਨਹੀਂ ਲੱਭਣਾ ਕੁੱਲ ਸੰਸਾਰ ਉਤੇ।
ਆਏ ਸੀ ਜਾਉਂਦਾ ਫੜਨੇ ਨੂੰ, ਸਦਕਾਂ ਚੁੱਕ ਹਥਿਆਰਾਂ ਨੂੰ, ਚਰਨਾਂ ਤੇ ਰੱਖ ਹਥਿਆਰ ਗਿਆ, ਸੁਣ ਲਿਆ ਜਦ ਆਣ ਵਿਚਾਰਾਂ ਨੂੰ।
ਉਹ ਸੀ ਸਭ ਕੁਝ ਆਪਣਾ ਹਰ ਜਾਂਦੇ, ਇੱਕ ਕਣਗੀ ਧਰਦੇ ਪਿਆਰ ਉਤੇ। ਪੁੱਤਰਾਂ ਦਾ ਦਾਨੀ ਹੋਰ ਕੋਈ ਨਹੀਂ ਲੱਭਣਾ ਕੁੱਲ ਸੰਸਾਰ ਉਤੇ।
ਸੀ ਮੁਰਦਾ ਕਰ ਸੁਰਜੀਤ ਦਿੱਤੇ, ਸੀ ਮੁਰਦਾ ਕਰ ਸੁਰਜੀਤ ਦਿੱਤੇ, ਅੰਮ੍ਰਿਤ ਦੀਆਂ ਬੂੰਦਾਂ ਪਾ ਕੇ ਜੀ, ਮੁੱਦਤਾਂ ਦੀ ਸੁੱਤੀ ਜਗਾ ਦਿੱਤੀ, ਰੂਹ ਜਾਗ ਅਣਖ ਦੀ ਲਾ ਕੇ ਜੀ।
ਉਹ ਦੱਸਿਆ ਕਿੰਜ ਕਾਬੂ ਪਾਉਣਾ ਏ ਹੱਦੋਂ ਵੱਧ ਦੇ ਹੰਕਾਰ ਉੱਤੇ। ਪੁੱਤਰਾਂ ਦਾ ਦਾਨੀ ਹੋਰ ਕੋਈ ਨਹੀਂ ਲੱਭਣਾ ਕੁੱਲ ਸੰਸਾਰ ਉਤੇ।
ਮਰਿਆਮ ਅਕੇਲਾ ਮਰਦ ਸੱਚਾ, ਆਸ਼ਿਕ ਸੀ ਅਸਲ ਆਜ਼ਾਦੀ ਦਾ, ਪਾ ਨੱਥਾਂ ਤੂੰ ਜਰਵਾਣਿਆਂ ਨੂੰ, ਬੰਦ ਕਰਤਾ ਰਾਹ ਬਰਬਾਦੀ ਦਾ।
ਉਹ ਹੰਭ ਗਈ ਏ ਕਲਮ ਮੁਸਾਫਿਰ ਦੀ, ਸਿਫਤਾਂ ਲਿਖਦੀ ਦਾਤਾਰ ਉੱਤੇ, ਪੁੱਤਰਾਂ ਦਾ ਦਾਨੀ
ਹੋਰ ਕੋਈ ਨਹੀਂ ਲੱਭਣਾ ਕੁੱਲ ਸੰਸਾਰ ਉੱਤੇ।
ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ, ਦੀਨਾ ਬੰਧੂ ਰਹਿਮਤਾਂ ਦੇ ਸਾਗਰ, ਚੰਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਉੱਪਰ ਬਿਰਾਜਮਾਨ ਸ਼ਬਦ ਗੁਰੂ ਸ਼ਬਦ ਬ੍ਰਹਮ ਸਰੂਪ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਖਾਲਸਾ ਜੀ। ਆਓ ਵਡਭਾਗੇ ਹਾਂ, ਵੱਡੇ ਕੀਆਂ ਵਡਿਆਈਆਂ ਕਰਨ ਅਤੇ ਸੁਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਗੁਰਮਤਿ ਅਨੁਸਾਰ ਜੀਵਨ ਜਿਉਣ ਦੀ ਸੋਝੀ ਬਖਸ਼ਿਸ਼ ਕਰਨ, ਸਾਨੂੰ ਆਪਣਾ ਬਿਰਦ ਬਖਸ਼ਿਸ਼ ਕਰਨ, ਜਿਹਦੇ ਨਾਲ ਸਾਨੂੰ ਜੀਵਨ ਦੀ ਜਾਚ ਆ ਸਕੇ ਔਰ ਸੰਸਾਰ ਦੇ ਅੰਦਰ ਮਹਾਰਾਜ ਜੀਆਂ ਦੇ ਭਾਣੇ ਦੇ ਵਿੱਚ ਰਹਿ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਬਦਾਂ ਮੁਤਾਬਕ ਅਸੀਂ ਆਪਣਾ ਜੀਵਨ ਜਿਉ ਸਕੀਏ। ਆਓ ਸਾਧ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਦੁਆਰਾ ਆਪ ਜੀ ਦੇ ਹਜ਼ੂਰ ਥੋੜੇ ਸਮੇਂ ਵਾਸਤੇ ਹਾਜ਼ਰੀ ਭਰਨ ਦਾ ਸਮਾਂ ਪ੍ਰਾਪਤ ਹੋਇਆ। ਅੱਧੇ ਘੰਟੇ ਦਾ ਸਮਾਂ ਹੈ, 7-8 ਮਿੰਟ ਲੰਘ ਗਏ ਹੈ। ਆਓ ਕੋਸ਼ਿਸ਼ ਹੈ ਦੋ ਕਵਿਤਾਵਾਂ ਮੈਂ ਆਪਣੇ ਸਮੇਂ ਦੇ ਵਿੱਚ ਬੋਲਾਂਗਾ, ਇਸ ਲਈ ਸਮਾਂ ਸੀਮਤ ਹੈ, ਇਤਿਹਾਸ ਦੀ ਲੜੀ ਕੋਈ ਆਰੰਭ ਨਹੀਂ ਕਰਾਂਗੇ। ਕੁਝ ਭਖਦੇ ਮਸਲਿਆਂ ਦੇ ਉੱਪਰ ਜੋ ਸਾਨੂੰ ਜੋਕਾਂ ਚੰਬੜ ਚੁੱਕੀਆਂ ਹੈ, ਜੋ ਸਾਨੂੰ ਕੋਹੜ ਦੇ ਰੋਗ ਲੱਗ ਚੁੱਕੇ ਹੈ, ਉਹਨਾਂ ਦੇ ਉੱਪਰ ਹੀ ਦੋ ਵਿਸ਼ਿਆਂ ਤੇ ਬੋਲਾਂਗੇ। ਪਹਿਲਾ ਲੱਚਰ ਗੀਤ ਔਰ ਦੂਸਰਾ ਨਸ਼ੇ। ਇਹਨਾਂ ਦੋਨਾਂ ਵਿਸ਼ਿਆਂ ਦੇ ਉੱਪਰ ਬੋਲਣ ਦਾ ਯਤਨ ਕਰਾਂਗਾ। ਸੋ ਆਓ ਉਸ ਤੋਂ ਪਹਿਲਾਂ ਬੜੇ ਸਤਿਕਾਰ ਸਹਿਤ ਸਾਰੀ ਸੰਗਤ ਉਸ ਅਨੰਦਪੁਰ ਦੇ ਵਾਸੀ ਪਰਮਾਤਮਾ ਦੇ ਪੁੱਤਰ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਲਖਤੇ ਜਿਗਰ, ਮਾਤਾ ਗੁਜਰੀ ਜੀ ਦੇ ਨੂਰੇ ਨਜ਼ਰ, ਪਟਨੇ ਦਾ ਮਾਹੀ, ਨੀਲੇ ਦਾ ਸ਼ਾਹ ਸਵਾਰ, ਨਾਸਰ ਮਨਸੂਰ ਏਜਦੀ ਮਨਜੂਰ, ਬਾਦਸ਼ਾਹ ਦਰਵੇਸ਼, ਭਗਤੀ ਅਤੇ ਸ਼ਕਤੀ ਦੇ ਮਾਲਕ, ਕਹਿਣੀ ਤੇ ਕਥਨੀ ਦੇ ਪੂਰੇ, ਸਰਬੰਸਦਾਨੀ, ਮਰਤਬਾਨੀ, ਮਰਦ ਅਗੰਮੜਾ, ਵਰਿਆਮ ਅਕੇਲਾ, ਆਜ਼ਾਦੀ ਦੇ ਸੱਚੇ ਸੁੱਚੇ ਆਸ਼ਿਕ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਹਿਮਤ ਦੁਹਰਾਓ। ਸਾਰੀ ਸੰਗਤ ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਸਨਮਾਨਯੋਗ ਖਾਲਸਾ ਜੀ, ਸਾਰੇ ਸਿਆਣੇ ਬੈਠੇ ਹੋ। ਇਹ ਜਿਹੜੇ ਰੋਗ ਆ, ਕੋਹੜ ਦੇ ਰੋਗ ਆ, ਅੱਜ ਪੰਜਾਬ ਦੀ ਧਰਤੀ ਨੂੰ ਚਿੰਬੜੇ ਹੋਏ ਐ। ਕੌਮ ਨੂੰ ਤੇ ਨਹੀਂ ਕਵਾਂਗਾ, ਸਿੱਖ ਕੌਮ ਨੂੰ ਤੇ ਨਹੀਂ ਕਵਾਂਗਾ, ਪੰਜਾਬ ਦੇ ਸਮੁੱਚੇ ਵਸਦੇ ਲੋਕਾਂ ਨੂੰ ਚਿੰਬੜੇ ਹੋਏ ਐ। ਇਹਦਾ ਕਾਰਨ ਹੈ, ਧਰਮ ਨੇ ਸਾਨੂੰ, ਹਰ ਇੱਕ ਧਰਮ ਨੇ ਜੀਵਨ ਜਾਚ ਦਿੱਤੀ ਹੈ, ਹਰ ਇੱਕ ਧਰਮ ਨੇ ਦੱਸੀ ਇਹ ਗੱਲ। ਸਾਰਿਆਂ ਨੇ ਇਸ ਵਿਸ਼ੇ ਤੋਂ ਸੁਚੇਤ ਕੀਤਾ ਹੈ ਕਿ ਸਰੀਰ ਦੇ ਅੰਦਰ ਇੱਕ ਸੂਖਸ਼ਮ ਮਨ ਹੈ, ਉਹਨੂੰ ਵੀ ਜਿਉਂਦਾ ਰੱਖਣਾ ਹੈ, ਉਹਨੂੰ ਵੀ ਖੁਰਾਕ ਦਿੰਦੇ ਰਹਿਣਾ ਹੈ। ਜਿੱਥੇ ਸਰੀਰ ਨੂੰ ਜਿਉਂਦੇ ਰੱਖਣ ਵਾਸਤੇ ਇਹਨੂੰ ਭੋਜਨ ਦੇਣਾ ਹੈ, ਇਹਦੇ ਅੰਦਰ ਜਿਹੜਾ ਸੂਖਸ਼ਮ ਮਨ ਹੈ, ਜਿਹਨੇ ਗੱਲ ਨੂੰ ਕੈਚ ਕਰਨਾ ਹੈ, ਜਿਹਨੇ ਗੱਲ ਨੂੰ ਫੜ ਕੇ ਅਗਾਂਹ ਦਿਮਾਗ ਦੇ ਮੈਸੇਜ ਬਾਕਸ ਦੇ ਵਿੱਚ ਸੁਨੇਹਾ ਭੇਜਣਾ ਹੈ, ਉਹਨੂੰ ਜਿਉਂਦਾ ਰੱਖਣ ਵਾਸਤੇ ਹਰ ਇੱਕ ਧਰਮ ਨੇ ਜੀਵਨ ਜਾਚ ਦਿੱਤੀ ਹੈ। ਪਰ ਦੁੱਖ ਦੀ ਗੱਲ ਹੈ, ਹਰ ਇੱਕ ਬੰਦੇ ਨੇ ਸਰੀਰ ਦੀ ਜਿਹੜੀ ਤੰਦਰੁਸਤੀ ਸੀ, ਸਰੀਰ ਨੂੰ ਨਵਾਂ ਨਰੋਆ, ਇਹਨੂੰ ਤਗੜਾ ਕਿਵੇਂ ਰੱਖਣਾ ਹੈ, ਹਰ ਇੱਕ ਬੰਦੇ ਨੇ ਉਸ ਗੱਲ ਨੂੰ ਗ੍ਰਹਿਣ ਕੀਤਾ। ਪਰ ਲੱਖਾਂ ਕਰੋੜਾਂ ਦੇ ਵਿੱਚੋਂ ਵਿਰਲੀਆਂ ਰੂਹਾਂ ਸਨ ਜਿਨ੍ਹਾਂ ਨੇ ਨਾਲ ਇਸ ਗੱਲ ਨੂੰ ਪ੍ਰਵਾਨ ਕੀਤਾ ਹੈ ਕਿ ਜਿਹੜਾ ਅੰਦਰ ਮਨ ਹੈ, ਇਹਨੂੰ ਵੀ ਜਿਉਂਦਾ ਰੱਖਣਾ ਹੈ। ਖਾਲਸਾ ਜੀ, ਜੇਕਰ ਇਸ ਤਨ ਨੂੰ ਭੋਜਨ ਨਾ ਦਿਓ, ਆਖਿਰਕਾਰ ਸੁੱਕਦਾ ਸੁੱਕਦਾ ਇਹਦਾ ਜਿਹੜਾ ਰੂਪ ਹੈ, ਸਾਨੂੰ 70-80 ਦਿਨਾਂ ਤੋਂ ਬਾਅਦ ਪਤਾ ਲੱਗ ਜਾਂਦਾ ਹੈ ਕਿ ਇਹਦੀ ਕਿੰਨੀ ਬੁਰੀ ਹਾਲਤ ਹੁੰਦੀ ਹੈ ਜੇਕਰ ਉਹਨੂੰ ਭੋਜਨ ਨਾ ਦਈਏ। ਗੁਰੂ ਕੇ ਸਿੱਖੋ, ਇਹ ਗੱਲ ਲਾਗੂ ਕਰੋ ਇਸ ਮਨ ਦੇ ਉੱਪਰ। ਜੇਕਰ ਇਸ ਮਨ ਨੂੰ ਭਜਨ ਨਾ ਦਈਏ, ਉਸ ਪਰਮੇਸ਼ਰ ਦਾ ਨਾਉਂ ਨਾ ਇਹਨੂੰ ਦਈਏ, ਇਹ ਵੀ ਸੁੱਕਦਾ ਸੁੱਕਦਾ, ਇਹ ਵੀ ਸੁੰਗੜਦਾ ਸੁੰਗੜਦਾ, ਇਹ ਵੀ ਪਿੰਜਰ ਬਣਦਾ ਬਣਦਾ, ਇੰਨਾ ਪਿੰਜਰ ਬਣ ਜਾਂਦਾ ਹੈ ਖਾਲਸਾ ਜੀ, ਮਾਨੋ ਇਹਨਾਂ ਦੀ ਮੌਤ ਹੋ ਜਾਂਦੀ ਹੈ। ਮੈਂ ਕਹਿਣ ਤੋਂ ਗੁਰੇਜ਼ ਨਾ ਕਰਾਂ, ਗੁਰੂ ਕੇ ਸਿੱਖੋ, ਅੱਜ ਭਾਰੀ ਤਾਦਾਦ ਐਸੀ ਹੈ ਜਿਨ੍ਹਾਂ ਦੇ ਮਨ ਸੁੰਗੜੇ ਨਹੀਂ, ਜਿਨ੍ਹਾਂ ਦੇ ਮਨ ਖਾਲਸਾ ਜੀ ਕਮਜ਼ੋਰ ਨਹੀਂ ਹੋਏ, ਮਨ ਮਰ ਚੁੱਕੇ ਹੈ, ਉਹਨਾਂ ਦੇ ਮਨਾਂ ਦੀ ਮੌਤ ਹੋ ਚੁੱਕੀ ਹੈ। ਜੇਕਰ ਗੁਰੂ ਕੇ ਸਿੱਖੋ, ਇਹਨਾਂ ਮਨਾਂ ਦੀ ਮੌਤ ਹੋ ਚੁੱਕੀ ਹੈ, ਤਾਂ ਹੀ ਤੇ ਇਹ ਮਨ ਇਸ ਮੈਸੇਜ ਬਾਕਸ ਦੇ ਵਿੱਚ ਸੁਨੇਹਾ ਨਹੀਂ ਭੇਜਦਾ ਕਿ ਤੂੰ ਮਾੜੀ ਮੋਟੀ ਦੀ ਸ਼ਰਮ ਖਾ। ਗੁਰੂ ਕੇ ਸਿੱਖਾ, ਤੇਰੇ ਕੋਲ ਤੇਰੀ ਭੈਣ ਬੈਠੀ ਹੈ, ਮਾਂ ਬੈਠੀ ਹੈ, ਇੰਨਾ ਗੰਦਾ ਗਾਣਾ ਚੱਲ ਰਿਹਾ ਤਾਂ ਤੂੰ ਸਿਰ ਹਿਲਾ ਰਿਹਾ ਹੈ। ਇੰਨਾ ਗੰਦਾ ਗਾਣਾ ਅਲਾਪਿਆ ਜਾ ਰਿਹਾ ਹੈ, ਇੰਨੀਆਂ ਗੰਦੀਆਂ ਧੁਨਾਂ ਅਲਾਪੀਆਂ ਜਾ ਰਹੀਆਂ, ਤੈਨੂੰ ਸ਼ਰਮ ਕੋਈ ਨਹੀਂ ਤੇਰੇ ਚਿੱਟੇ ਦਾੜ੍ਹੀ ਦੀ ਰਹੀ, ਤੈਨੂੰ ਆਪਣੀ ਜਵਾਨੀ ਦੀ ਸ਼ਰਮ ਕੋਈ ਨਹੀਂ ਰਹੀ, ਤੈਨੂੰ ਆਪਣੇ ਪਰਿਵਾਰ ਦੀ ਕੋਈ ਸ਼ਰਮ ਨਹੀਂ ਰਹੀ। ਇਹ ਗੁਰੂ ਕੇ ਸਿੱਖੋ, ਪ੍ਰਤੱਖ ਨੂੰ ਪ੍ਰਮਾਣ ਦੀ ਉਦਾਹਰਨ ਕੋਈ ਨਹੀਂ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ। ਖਾਲਸਾ ਜੀ, ਮਰੇ ਹੋਏ ਮਨਾਂ ਦੀ ਪ੍ਰਤੱਖ ਨਿਸ਼ਾਨੀ ਹੈ। ਜਿਹੜਾ ਬੰਦਾ ਗੁਰੂ ਕੇ ਸਿੱਖੋ ਸਾਡੀਆਂ ਧੀਆਂ ਭੈਣਾਂ ਦੇ ਚਿਹਰੇ ਦੀ ਘਾੜਤ ਨੂੰ ਘੜ ਕੇ ਸਾਡੇ ਮੂੰਹ ਤੇ ਚਪੇੜਾਂ ਮਾਰੀ ਜਾ ਰਹੇ ਆ, ਸਾਨੂੰ ਗਾਲਾਂ ਕੱਢੀ ਜਾ ਰਹੇ ਆ। ਕਿਤੇ ਅੱਖ ਦੀ ਗੱਲ ਹੈ, ਕਿਤੇ ਨੱਕ ਦੀ ਗੱਲ ਹੈ ਤੇ ਕਿਤੇ ਕੋਕੇ ਦੀ ਗੱਲ ਹੈ। ਗੁਰੂ ਕੇ ਸਿੱਖਾ, ਉਹਦੇ ਉੱਪਰੋਂ ਤੂੰ 100-100 ਦੇ 5-500 ਦੇ ਨੋਟ ਵਾਰਦਾ, ਇਹ ਮਰੀ ਹੋਈ ਜ਼ਮੀਰ ਦੇ ਇਹ ਤੇਰੇ ਪੂਰੇ ਪੱਕੇ ਸੰਕੇਤ ਮਿਲਦੇ ਜਾ ਰਹੇ ਆ। ਕੋਈ ਹੋਰ ਗੱਲ ਕਹਿਣ ਦੀ ਗੁੰਜਾਇਸ਼ ਨਹੀਂ ਰਹੀ। ਮੈਂ ਬੇਨਤੀ ਕਰਾਂ ਖਾਲਸਾ ਜੀ, ਅੱਜ ਲੱਚਰ ਗੀਤਾਂ ਦਾ, ਮਾੜੇ ਗੀਤਾਂ ਦਾ ਐਡਾ ਵੱਡਾ ਦੌਰ ਹੋ ਚੁੱਕਿਆ ਹੈ। ਇਹਨਾਂ ਦਾ ਜਿਹੜਾ ਆਧਾ ਮੰਡਲ ਹੈ ਇੰਨਾ ਵਿਸ਼ਾਲ ਹੋ ਚੁੱਕਿਆ ਹੈ ਕਿ ਰਹਿ ਰੱਬ ਦਾ ਨਾਮ। ਇਹ ਦੋ ਕੈਟਾਗਰੀਆਂ ਬੇਸ਼ਰਮਾਂ ਵਿੱਚ ਗਿਣੀਆਂ ਗਈਆਂ। ਖਾਲਸਾ ਜੀ, ਇੱਕ ਉਹ ਹੈ ਜਿਹਨੇ ਗੰਦਾ ਗਾਣਾ ਲਿਖਿਆ, ਲਿਖਣ ਵਾਲੇ ਨੂੰ ਉਹਦੇ 'ਚ ਆਜ਼ਾਦੀ ਹੈ, ਉਹਨੇ ਘਰ ਬੈਠ ਕੇ ਲਿਖਿਆ, ਉਹਦੀ ਕਲਮ ਚੱਲਦੀ ਹੈ। ਖਾਲਸਾ ਜੀ, ਜੋ ਉਹਦੇ ਮਨ ਵਿੱਚ ਆਇਆ, ਜਿਹੋ ਜਿਹਾ ਉਹਦੇ ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੂ ਕਰਾਂ ਵਿਚਾਰਾ। ਜਿਹੋ ਜਿਹਾ ਉਹਦੇ ਭਾਂਡੇ ਵਿੱਚ ਗੰਦ ਸੀ, ਉਹਨੇ ਖਾਲਸਾ ਜੀ ਗੰਦ ਆਪਣੀ ਕਲਮ ਦੇ ਨਾਲ ਕਾਗਜ਼ ਤੇ ਲਿਖ ਦਿੱਤਾ। ਇਹ ਪਹਿਲੀ ਬੇਸ਼ਰਮ ਕੈਟਾਗਰੀ ਹੈ। ਤੇ ਦੂਸਰੀ ਹੈ ਜਿਹਨੇ ਖਾਲਸਾ ਜੀ ਉਹਨੂੰ ਗਾਇਆ, ਜਿਹਨੇ ਅਲਾਪਾਂ ਦੇ ਵਿੱਚ, ਜਿਹਨੇ ਹੇਕਾਂ ਲਾ ਲਾ ਕੇ ਉਸ ਗੰਦ ਨੂੰ ਗਾਇਆ। ਇਹ ਦੋਨੋਂ ਕੈਟਾਗਰੀਆਂ ਬੇਸ਼ਰਮ ਹੈ। ਮੈਂ ਕਹਿਣ ਤੋਂ ਗੁਰੇਜ਼ ਨਾ ਕਰਾਂ ਗੁਰੂ ਕੇ ਸਿੱਖੋ, ਇਹ ਤੇ ਤੀਜੀ ਇੱਕ ਇਹਨਾਂ ਦੋਵਾਂ ਤੋਂ ਵੱਡੀ ਬੇਸ਼ਰਮ ਹੈ। ਲਿਖਣ ਵਾਲੇ ਨੇ ਲਿਖਿਆ ਤੇ ਗਾਉਣ ਵਾਲੇ ਨੇ ਗਾਇਆ। ਖਾਲਸਾ ਜੀ, ਬੇਸ਼ਰਮ ਤੀਜੀ ਕੈਟਾਗਰੀ ਉਹ ਹੈ ਜਿਹਨੇ 50 ਰੁਪਏ ਆਪਣੀ ਜੇਬ ਚੋਂ ਕੱਢੇ, ਉਹ ਗੰਦ ਘਰੇ ਖਰੀਦ ਕੇ ਲਿਆਂਦਾ ਔਰ ਆਪ ਸੁਣਿਆ, ਆਪਣੀਆਂ ਧੀਆਂ ਭੈਣਾਂ ਨੂੰ ਸੁਣਾਇਆ। ਖਾਲਸਾ ਜੀ, ਐਡੀ ਸਾਡੀ ਜ਼ਮੀਰ ਮਰ ਚੁੱਕੀ ਹੈ। ਜਿਸ ਗੰਦੇ ਗਾਣੇ ਦਾ, ਜਿਸ ਕੰਜਰ ਦਾ ਵਿਰੋਧ ਹੋਇਆ ਦਲਜੀਤ ਦੋਸਾਂਝ ਦਾ, ਖਾਲਸਾ ਜੀ ਉਹਨੇ ਲੱਕ ਅੱਖ ਤੇ ਗਾਣਾ ਗਾਇਆ। ਉਸ ਗਾਣੇ ਦਾ ਇਸਤਰੀ ਸਮਾਜ ਵੱਲੋਂ, ਬੀਬੀਆਂ ਦੇ ਵੱਲੋਂ, ਧਾਰਮਿਕ ਜਥੇਬੰਦੀਆਂ ਵੱਲੋਂ ਵਿਰੋਧ ਹੋਇਆ ਤੇ ਮੈਂ ਹੈਰਾਨ ਹੋਇਆ ਇਸ ਗੱਲ ਦੇ ਅੰਕੜੇ ਜੇ ਕੱਢ ਕੇ ਵੇਖ ਲਓ ਖਾਲਸਾ ਜੀ, ਵਿਰੋਧ ਉਹਦਾ ਹੋਇਆ ਉਸ ਗਾਣੇ ਦਾ ਤੇ ਜਿੰਨੇ ਵਿਆਹ ਹੋਏ ਆ ਸਾਰਿਆਂ ਦੀਆਂ ਮੂਵੀਆਂ ਕੱਢ ਕੇ ਵੇਖੋ, ਸਾਰਿਆਂ ਨੇ ਸਭ ਤੋਂ ਵੱਧ ਗਾਣਾ ਹੀ ਉਹ ਚਲਾਇਆ, ਸਾਰਿਆਂ ਤੋਂ ਵੱਧ ਗਾਣਾ ਲਾਇਆ ਹੀ ਉਹ ਹੈ ਖਾਲਸਾ ਜੀ ਦਾ ਵਿਰੋਧ ਹੋਇਆ। ਕਿੱਥੇ ਅਸੀਂ ਖਲੋ ਗਏ? ਇਸ ਲਈ ਆਓ, ਸਮਾਂ ਸੀਮਿਤ ਹੈ, ਸੁਣੋ ਤਵੱਜੋ ਦੇ ਕਰਕੇ ਗੁਰੂ ਕੇ ਸਿੱਖੋ। ਗਾਉਣ ਵਾਲੇ ਗਾ ਰਹੇ ਹੈ। ਜਦੋਂ ਕਦੇ ਗੀਤਾਂ ਦੇ ਅਰਥ ਕਰਨ ਬੈਠ ਗਏ ਸਾਹਿਬ ਦੀ ਗੋਦ ਵਿੱਚ, ਸਾਹਿਬ ਦੀ ਹਜ਼ੂਰੀ ਵਿੱਚ, ਇਹੋ ਜਿਹੇ ਕੰਜਰ ਗਾਣੇ ਦੇ ਖਾਲਸਾ ਜੀ ਅਰਥ ਕਰਨ ਨੂੰ ਦਿਲ ਨਹੀਂ ਕਰਦਾ। ਪਰ ਕੀ ਕਰੀਏ ਖਾਲਸਾ ਜੀ, ਇਹਨਾਂ ਨੇ ਦਿਲ ਵਿੱਚ ਐਸੇ ਛੁਰੇ ਮਾਰ ਛੱਡੇ ਹੈ। ਲੋਕਾਂ ਦੀ ਬਿਰਤੀ, ਲੋਕਾਂ ਦੀ ਸੁਰਤਾ, ਲੋਕਾਂ ਦੇ ਮਨ ਇੰਨੇ ਕੁ ਮਰ ਚੁੱਕੇ ਆ, ਮੈਂ ਹੈਰਾਨ ਆ ਕਿ ਜਿਉਂ ਕਿੱਥੇ ਰਹੇ ਆ। ਇਹ ਸਰੀਰ ਹੈ ਜਾਂ ਲੋਥਾਂ ਤੁਰੀਆਂ ਫਿਰਦੀਆਂ? ਖਾਲਸਾ ਜੀ, ਜੇਕਰ ਚੁੰਡੀ ਵੱਢੋ ਸਰੀਰ ਪੀੜ ਮਹਿਸੂਸ ਕਰਦਾ, ਪਰ ਇਹਨਾਂ ਦੇ ਬਾਣ ਵੱਜ ਰਹੇ, ਛੁਰੇ ਵੱਜ ਰਹੇ, ਪੀੜ ਕਿਉਂ ਨਹੀਂ ਹੋ ਰਹੀ? ਖਾਲਸਾ ਜੀ, ਗਾਉਣ ਵਾਲਾ ਗਾਉਂਦਾ ਹੈ, ਕੰਧ ਤੇ ਰੱਖ ਕੈਮਰਾ ਫੋਟੋ ਖਿੱਚਾਂਗੇ ਗਵਾਂਢ ਨੇ ਤੇਰੀ, ਇਦਾਂ ਦੇ ਗਾਣੇ ਆਏ।
ਇੰਨੇ ਗਾਣੇ ਚੱਲੇ, ਹੈਰਾਨ ਹੋ ਗਏ। ਔਰ ਗੁਰੂ ਕੇ ਸਿੱਖ ਦਾ ਤਰਜਮਾ ਕਰਕੇ ਵੇਖੋ ਜਰਾ, ਗਵਾਂਢ ਵਿੱਚ ਕੌਣ ਹੈ? ਖਾਲਸਾ ਜੀ, 80 ਤੋਂ 90% ਗਵਾਂਢ ਦੇ ਜਾਂ ਤੇ ਭਰਾ ਹੈ ਜਾਂ ਚਾਚਾ ਤਾਇਆ ਹੈ। ਸਾਡੇ ਇਹੀ ਗਵਾਂਢ ਦਾ 10% ਕੋਈ ਵੱਖਰਾ ਹੋਰ ਹੋ ਸਕਦਾ ਹੈ, ਪਰ 90% ਸਾਡਾ ਚਾਚਾ ਤੇ ਤਾਇਆ ਗਵਾਂਢ ਹੈ। ਉਹ ਗੁਰੂ ਕੇ ਸਿੱਖੋ, ਲਿਖਣ ਵਾਲੇ ਨੇ ਲਿਖਤਾ, ਗਾਉਣ ਵਾਲੇ ਨੇ ਗਾਤਾ। ਅਸੀਂ ਇੰਨੇ ਬੇਸ਼ਰਮ ਹੋ ਗਏ ਕਿ ਆਪਣੀਆਂ ਭੈਣਾਂ ਦੀਆਂ ਫੋਟੋ ਖਿੱਚਾਂਗੇ, ਆਪਣੀਆਂ ਭੈਣਾਂ ਦੀਆਂ ਫੋਟੋ ਖਿੱਚਾਂਗੇ। ਇਹ ਖਾਲਸਾ ਜੀ ਮਰੀ ਹੋਈ ਜ਼ਮੀਰ ਦੇ ਸੰਕੇਤ ਹੈ। ਇਸ ਲਈ ਜੁੜ ਜਾਓ ਗੁਰੂ ਕੀ ਬਾਣੀ ਨਾਲ, ਇਹਨਾਂ ਨੂੰ ਮਨਾਂ ਨੂੰ ਜਿਉਂਦੇ ਕਰੋ, ਤਾਂ ਜੋ ਸਾਡੀ ਇਹ ਜ਼ੁਬਾਨ ਜਿਹੜੀ ਖਾਲਸਾ ਜੀ ਕਿਸੇ ਪ੍ਰਚਾਰਕ ਦੇ ਖਿਲਾਫ, ਕਿਸੇ ਢਾਡੀ ਦੇ ਖਿਲਾਫ, ਕਿਸੇ ਖਾਲਸਾ ਜੀ ਬੁਲਾਰੇ ਦੇ ਖਿਲਾਫ ਤੇ ਜੋਰਾਂ ਨਾਲ ਬੋਲਦੀ ਹੈ, ਇਹਦਾ ਮੂੰਹ ਕਾਲਾ ਕਰੋ, ਇਹਦਾ ਦਸਤਾਰਾ ਲਾਹੋ, ਇਹਨੂੰ ਗਧੇ ਦੇ ਝੂਟੇ ਦਿਓ ਖਾਲਸਾ ਜੀ। ਪਰ ਇਹ ਜ਼ਬਾਨ ਬੰਦ ਹੋ ਜਾਂਦੀ ਹੈ ਇਹੋ ਜਿਹੇ ਕੰਜਰ ਕਲਾਕਾਰਾਂ ਦੇ ਖਿਲਾਫ ਬੋਲਣ ਵਾਸਤੇ ਕਿ ਇੰਨਾ ਗੰਦਾ ਗਾ ਰਹੇ, ਇਹਨੂੰ ਕਿਹਨੇ ਆਜ਼ਾਦੀ ਦਿੱਤੀ ਹੈ? ਖਾਲਸਾ ਜੀ, ਸੁਣੋ ਤਵੱਜੋ ਦੇ ਕਰਕੇ, ਇਹਨਾਂ ਲੱਚਰ ਗੀਤਾਂ ਨੇ ਮਾਨੋ ਸਾਡਾ ਜੀਵਨ ਰੂਪੀ ਬੇੜਾ ਗਰਕ ਹੀ ਕਰ ਦਿੱਤਾ। ਕਿਉਂ ਬੇਨਤੀ?
ਗਿਰ ਗਏ ਅਨੇਕ ਲੱਖ ਤੋਂ ਲੇਖਕ ਤੇ ਕਲਾਕਾਰ, ਜਮਾਂ ਮਿੱਟੀ ਵਿੱਚ ਰੋਲਤਾ ਸੋਹਣਾ ਸੱਭਿਆਚਾਰ।
ਲੇਖਕ ਤੇ ਕਲਾਕਾਰਾਂ ਨੂੰ ਕੀ ਮਿਲੀ ਆਜ਼ਾਦੀ ਹੈ, ਸੱਭਿਆਚਾਰ ਪੁਰਾਣੇ ਦੀ ਕਰਤੀ ਬਰਬਾਦੀ ਹੈ। ਸੱਭਿਆਚਾਰ ਪੁਰਾਣੇ ਦੀ ਕਰਤੀ ਬਰਬਾਦੀ ਹੈ।
ਲਿਖ ਕੇ ਗਾਉਣ ਸੁਣਨ ਦੀਆਂ ਪੈ ਗਈਆਂ ਰੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਓ ਪਹਿਲਾਂ ਲੋਕੀ ਕਿੱਸੇ ਪੜ੍ਹਦੇ ਭਗਤ ਫਕੀਰਾਂ ਦੇ, ਯੋਧੇ ਸੂਰਮਿਆਂ ਜਾਂ ਰਾਜੇ ਅਤੇ ਵਜ਼ੀਰਾਂ ਦੇ, ਯੋਧੇ ਸੂਰਮਿਆਂ ਜਾਂ ਰਾਜੇ ਅਤੇ ਵਜ਼ੀਰਾਂ ਦੇ।
ਤਾਂ ਭਗਵਤ ਯਾਰ ਨਿਭਾਈਆਂ ਤੋੜ ਪਰੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਉਹ ਕਿੱਸੇ ਚਿੱਠੇ ਛੱਡ ਕੇ ਲੋਕ ਰਿਕਾਰਡ ਵਜਾਉਣ ਲੱਗੇ, ਯਮਲਾ ਅਤੇ ਨਰਿੰਦਰ ਬੀਬਾ ਸੋਹਣਾ ਗਾਉਣ ਲੱਗੇ, ਯਮਲਾ ਅਤੇ ਨਰਿੰਦਰ ਬੀਬਾ ਵਧੀਆ ਗਾਉਣ ਲੱਗੇ।
ਉਹ ਪਰਦੇ ਵਿੱਚ ਗੱਲ ਕਹਿ ਕੇ ਦੇ ਗਏ ਕਈ ਨਸੀਹਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਤੇ ਲੋਕੀ ਰਮਲੇ ਚਮਕੀਲੇ ਦੇ ਅਖਾੜਿਆਂ ਨੇ, ਛੱਡ ਪਜਾਮੇ ਕੁੜਤੇ ਜੈਕਟਾਂ ਪਾ ਲਈਆਂ ਪਾੜਿਆਂ ਨੇ, ਛੱਡ ਪਜਾਮੇ ਕੁੜਤੇ ਜੈਕਟਾਂ ਪਾ ਲਈਆਂ ਪਾੜਿਆਂ ਨੇ।
ਉਹ ਕੁੜੀਆਂ ਲਾਤੀਆਂ ਚੁੰਨੀਆਂ ਸਿਰਾਂ ਤੋਂ ਫੈਸ਼ਨ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਪਤਾ ਨਹੀਂ ਕਿਸ ਪੜੂਏ ਡਿਸਕੋ ਡਾਂਸ ਤੋਰ ਦਿੱਤਾ, ਖੁਸਰਿਆਂ ਵਾਂਗੂ ਲੱਕ ਹਿਲਾਵਣ ਉੱਤੇ ਜ਼ੋਰ ਦਿੱਤਾ। ਇਹਨਾਂ ਖੁਸਰਿਆਂ ਵਾਂਗੂ ਲੱਕ ਹਿਲਾਵਣ ਉੱਤੇ ਜ਼ੋਰ ਦਿੱਤਾ।
ਉਹ ਨਾ ਰੋਂਦੇ ਨਾ ਹੱਸਦੇ ਮਾਰੀ ਜਾਂਦੇ ਚੀਕਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਮੁੰਡਿਆਂ ਸੁਣ ਸੁਣ ਗੀਤ ਗੰਦੇ ਸਲਵਾਰਾਂ ਪਾ ਲਈਆਂ, ਕੁੜੀਆਂ ਵਾਲ ਕਟਾ ਕੇ ਜੀਨਾਂ ਤੰਗ ਫਸਾ ਲਈਆਂ, ਕੁੜੀਆਂ ਵਾਲ ਕਟਾ ਕੇ ਜੀਨਾਂ ਤੰਗ ਫਸਾ ਲਈਆਂ।
ਉਹ ਗੰਦਾ ਪੜ ਲਿਟਰੇਚਰ ਗੰਦੀਆਂ ਕਰਨ ਕਰੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਜਿਹਨੂੰ ਆਪਣੇ ਪਿਓ ਦਾਦੇ ਦਾ ਨਾਂ ਨਹੀਂ ਆਉਂਦਾ ਬਈ, ਉਹ ਸਭ ਫਿਲਮੀ ਐਕਟਰਾਂ ਦੇ ਨਾਂ ਝੱਟ ਸੁਣਾਉਂਦਾ ਬਈ, ਉਹ ਸਭ ਫਿਲਮੀ ਐਕਟਰਾਂ ਦੇ ਨਾਂ ਝੱਟ ਸੁਣਾਉਂਦਾ ਬਈ।
ਉਹ ਡਾਇਲੌਗ ਕਰ ਲੈ ਯਾਦ ਗਏ ਭੁੱਲ ਜਨਮ ਤਰੀਕਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਉਹ ਸ਼ਰਮ ਹਯਾ ਨਾ ਅਧ ਨੰਗੇ ਉਹ ਨੱਚਦੇ ਫਿਰਦੇ ਐ, ਨਾ ਬੰਦੇ ਨਾ ਭੇਡੂ ਵਾਲ ਖਲਾਰੇ ਸਿਰ ਦੇ ਐ, ਨਾ ਬੰਦੇ ਨਾ ਭੇਡੂ ਵਾਲ ਖਲਾਰੇ ਸਿਰ ਦੇ ਐ।
ਉਹ ਵਿੱਚ ਨਸ਼ਿਆਂ ਦੇ ਹੋ ਗਏ ਸੁੱਕ ਕੇ ਵਾਂਗ ਤਵੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਉਹ ਪਰਦੇ ਚੁੱਕਤੇ ਨਾ ਸਹੁਰੇ ਤੇ ਧੀਆਂ ਮਾਵਾਂ ਦੇ, ਭੈਣ ਖੜੋ ਨਹੀਂ ਸਕਦੀ ਕੋਲੇ ਸਕੇ ਭਰਾਵਾਂ ਦੇ, ਭੈਣ ਖੜੋ ਨਹੀਂ ਸਕਦੀ ਕੋਲੇ ਸਕਿਆਂ ਭਰਾਵਾਂ ਦੇ।
ਉਹ ਸੁਣ ਸੁਣ ਗੰਦੇ ਗੀਤ ਪਿੰਡੇ ਨੂੰ ਚੜਦੀਆਂ ਸੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਉਹ ਗਾਉਣ ਵਾਲੇ ਜਦ ਧੀ ਭੈਣਾਂ ਦੀਆਂ ਨਕਲਾਂ ਲਾਉਂਦੇ ਐ, ਗਾਉਣ ਵਾਲੇ ਜਦ ਧੀ ਭੈਣਾਂ ਦੀਆਂ ਨਕਲਾਂ ਲਾਉਂਦੇ ਐ, ਗਾਉਣ ਵਾਲੇ ਜਦ ਧੀ ਭੈਣਾਂ ਦੀਆਂ ਨਕਲਾਂ ਲਾਉਂਦੇ ਐ, ਐਡੇ ਲੋਕ ਬੇਸ਼ਰਮ ਉਤੋਂ ਦੀ ਨੋਟ ਵਗਾਉਂਦੇ ਐ, ਐਡੇ ਲੋਕ ਬੇਸ਼ਰਮ ਉਤੋਂ ਦੀ ਪੈਸੇ ਸੁੱਟਦੇ ਐ।
ਉਹ ਕੋਠੇ ਚੜ੍ਹ ਚੜ੍ਹ ਬੁੜੀਆਂ ਕੁੜੀਆਂ ਸੁਣਨ ਸਲੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਓ ਬੇਸਮਝੋ ਲਿਖ ਗੰਦਾ ਕਾਹਤੋਂ ਹੋ ਖਵਾਰ ਰਿਓ, ਆਉਣ ਵਾਲੀਆਂ ਨਸਲਾਂ ਦਾ ਕਿਉਂ ਗੇਰ ਮਿਆਰ ਰਿਓ, ਆਉਣ ਵਾਲੀਆਂ ਨਸਲਾਂ ਦਾ ਕਿਉਂ ਗੇਰ ਮਿਆਰ ਰਿਓ।
ਉਹ ਗੰਦਾ ਗਾ ਗੁਰਮੇਲੋ, ਗੰਦਾ ਗਾ ਗੁਰਮੇਲ ਕਿਹੜੀਆਂ ਜਿੱਤਲੀਆਂ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਲੱਚਰ ਗੀਤਾਂ ਨੇ, ਕਰਤਾ ਬੇੜਾ ਗਰਕ ਲੋਕਾਂ ਦਾ ਗੰਦਿਆਂ ਗੀਤਾਂ ਨੇ।
ਮਹਾਰਾਜ ਨੇ ਸਾਨੂੰ ਆਖਿਆ ਸੀ, ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਲ ਧੁਨ ਗਾਵਤ ਬੋਲਤ ਬੋਲ ਅਜਾਏ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਸੱਚੀ ਬਾਣੀ ਨੂੰ ਗਾਓ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੀਵਨ ਜਾਚ ਦਿੱਤੀ, ਫਿਰ ਆਨੰਦ ਤੇ ਖੇੜੇ ਦਾ ਤੁਹਾਨੂੰ ਜਿਹੜਾ ਪਤਾ ਲੱਗੇਗਾ। ਇਸ ਗੁਰੂ ਕੀ ਬਾਣੀ ਗਾਉਣ ਦੇ ਨਾਲ ਜਿਹੜਾ ਆਨੰਦ ਪ੍ਰਾਪਤ ਹੁੰਦਾ ਹੈ, ਉਹ ਖਾਲਸਾ ਜੀ ਹੋਰ ਕਿਤੋਂ ਵੀ ਪ੍ਰਾਪਤ ਨਹੀਂ ਹੁੰਦਾ। ਦੁਨੀਆ ਦੇ ਲੋਕਾਂ ਨੇ ਇਹਨਾਂ ਗੀਤਾਂ ਨੂੰ ਆਖਿਆ ਤੇ ਜੀ ਮਨੋਰੰਜਨ ਦਾ ਸਾਧਨ ਹੈ। ਮਨੋਰੰਜਨ ਨਹੀਂ ਖਾਲਸਾ ਜੀ, ਇਹ ਤਾਂ ਮਨੋਂ ਗੰਦਾ ਬਣ ਚੁੱਕਿਆ ਹੈ, ਜਿਹੜਾ ਮਨ ਨੂੰ ਗੰਦਾ ਹੀ ਕਰੀ ਜਾ ਰਿਹਾ, ਮਨ ਨੂੰ ਗੰਦਾ ਹੀ ਕਰੀ ਜਾ ਰਿਹਾ ਹੈ। ਆਓ ਸਮੇਂ ਨੇ ਕਰਵਟ ਲੈ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਸਾਰਿਆਂ ਤੇ ਮਿਹਰ ਕਰਨਾ। ਗੁਰੂ ਕੇ ਸਿੱਖੋ, ਜਿੰਨੇ ਕਿਤੇ ਜੋ ਸਮਾਂ ਪਹਿਲੇ ਲੰਘ ਗਿਆ ਉਹ ਤੇ ਲੰਘ ਗਿਆ, ਜਿਹੋ ਜਿਹਾ ਲੰਘ ਗਿਆ। ਜਦੋਂ ਪਤਾ ਲੱਗ ਜਾਏ ਕਿ ਇਹ ਰਸਤਾ ਮਾੜਾ ਹੈ, ਉਦੋਂ ਉਸ ਰਸਤੇ ਨੂੰ ਛੱਡਣ ਦੇ ਵਿੱਚ ਬੜੀ ਵੱਡੀ ਭਲਾਈ ਹੁੰਦੀ ਹੈ। ਇਸ ਲਈ ਜਿੰਨਾ ਵੀ ਹੋ ਸਕਦਾ ਹੈ ਪ੍ਰਦੂਸ਼ਣ ਤੋਂ ਰਹਿਤ ਆਪਣੇ ਸਮਾਗਮ ਕਰੋ। ਪ੍ਰਦੂਸ਼ਣ ਕਿਹੜਾ ਹੈ? ਨਸ਼ਿਆਂ ਦਾ, ਗੰਦੇ ਗੀਤਾਂ ਦਾ, ਇਹ ਅਸਲੀ ਪ੍ਰਦੂਸ਼ਣ ਹੈ ਜਿਹੜਾ ਸਾਡੇ ਜੀਵਨ ਨੂੰ, ਸਾਡੇ ਸਮਾਜ ਨੂੰ ਗਰਕ ਹੀ ਕਰੀ ਤੁਰਿਆ ਜਾ ਰਿਹਾ ਹੈ। ਇਸ ਲਈ ਜਿੰਨਾ ਹੋ ਸਕਦਾ ਹੈ ਸਾਦੇ ਢੰਗ ਦੇ ਨਾਲ ਆਪਣੇ ਕਾਰਜਾਂ ਨੂੰ ਕਰੋ। ਵੇਖੋ, ਜਿਵੇਂ ਦੁਨੀਆ ਕਰਦੀ ਉਵੇਂ ਤੇ ਸਾਰੇ ਕਰੀ ਜਾ ਰਹੇ ਹੈ, ਤੇ ਜਿਵੇਂ ਖਾਲਸਾ ਜੀ ਗੁਰੂ ਨੇ ਆਖਿਆ, ਜਦੋਂ ਇਨਸਾਨ ਉਵੇਂ ਕਰਦਾ ਨਾ ਤਾਂ ਦੁਨੀਆ ਡੀਂਗਾਂ ਲਾ ਲਾ ਕੇ ਇੱਦਾਂ ਵੇਂਹਦੀ ਹੈ ਕਿ ਕਮਾਲ ਹੋ ਗਈ।
ਬੜਾ ਵਿਆਹ ਕੀਤਾ ਵੀ ਇਸ ਗੁਰਸਿੱਖ ਨੇ। ਇਸ ਲਈ ਲੋਕ ਹੈਰਾਨ ਹੁੰਦੇ ਆ। ਰੋਲ ਮਾਡਲ ਬਣੋ, ਗੁਰੂ ਕੇ ਸਿੱਖੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜੇਕਰ ਸਾਨੂੰ ਸਮਰੱਥਾ ਬਖਸ਼ ਕੀਤੀ ਹੈ, ਗੰਦ ਹਰ ਕੋਈ ਬੋਲਦਾ ਹੈ ਤੇ ਖਾਲਸਾ ਜੀ ਗੰਦਿਆਂ ਵਿੱਚ ਗੰਦੇ ਬਣਨਾ ਅਗਾਂਹ ਵਧੂ ਨਹੀਂ ਹੁੰਦਾ, ਗੰਦਿਆਂ ਦੇ ਵਿੱਚ ਚੰਗੇ ਬਣਨਾ ਅਗਾਂਹ ਵਧੂ ਗਿਣੇ ਜਾਂਦੇ ਆ। ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਸਾਰਿਆਂ ਤੇ ਮਿਹਰ ਕਰਨਾ। ਆਓ ਦਿੱਤਾ ਹੋਇਆ ਸਮਾਂ ਸਮਾਪਤ ਹੋ ਚੁੱਕਿਆ ਹੈ। ਜਿੰਨੀ ਸੰਗਤ ਵੱਲੋਂ ਇਤਿਹਾਸ ਦੀ ਕਦਰ ਕੀਤੀ ਗਈ ਹੈ, ਸਭ ਦੇ ਨਾਵਾਂ ਥਾਵਾਂ ਨੂੰ ਸਤਿਗੁਰੂ ਮਹਾਰਾਜ ਆਪ ਜਾਣਦੇ ਨੇ। ਸਭ ਦਾ ਇੱਕ ਕੋਟਾਂ ਕੋਟ ਧੰਨਵਾਦ, ਸਮੁੱਚੇ ਜਥੇ ਦਾ ਧੰਨਵਾਦ ਜਿਨ੍ਹਾਂ ਦੇ ਵੱਲੋਂ ਸਾਲਾਨਾ ਸਮਾਗਮ ਕਰਾ ਕਰਕੇ ਸੰਗਤਾਂ ਨੂੰ ਗੁਰੂ ਸ਼ਬਦ ਦੇ ਨਾਲ ਜੋੜਿਆ ਜਾ ਰਿਹਾ ਹੈ। ਸਤਿਗੁਰਾਂ ਦਾ ਕੋਟਾਂ ਕੋਟ ਧੰਨਵਾਦ ਹੈ, ਸਮੁੱਚੀ ਸੰਗਤ ਦਾ ਕੋਟਾਂ ਕੋਟ ਧੰਨਵਾਦ। ਬੜੇ ਪਿਆਰ ਨਾਲ ਸੁਣਿਆ। ਇਹਨਾਂ ਕੁਝ ਕਹਿੰਦੇ ਭਾਈ ਵੀਰਪਾਲ ਸਿੰਘ ਜੀ, ਭਾਈ ਸਵਰਨ ਸਿੰਘ, ਦਾਸ ਮੱਖਣ ਸਿੰਘ ਮੁਸਾਫਰ ਸਮਾਲਸਰ ਵਾਲੇ ਫਤਿਹ ਬੁਲਾਉਂਦੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।